ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬੁੱਧਵਾਰ ਦੇ ਦਿਨ ਗਣੇਸ਼ ਗਾਇਤਰੀ ਮੰਤਰ ਜੇ ਇੱਕ ਸੌ ਅੱਠ ਵਾਰ ਕਰਦੇ ਹਾਂ ਤਾਂ ਤੁਹਾਡੇ ਜੀਵਨ ਦੇ ਵਿੱਚ ਆਉਣ ਵਾਲਾ ਕੋਈ ਵੀ ਵਿਘਨ ਹੋਵੇ ਜਾਂ ਕੰਮ ਦੇ ਵਿੱਚ ਕੋਈ ਵੀ ਵਿਘਨ ਹੈ ਜਾਂ ਜੀਵਨ ਦੇ ਵਿੱਚ ਕੋਈ ਵੀ ਸੰਕਟ ਹੈ, ਇਹਨਾਂ ਸਭ ਮੁਸੀਬਤਾਂ ਤੋਂ ਤੁਹਾਡੀ ਗਣੇਸ਼ ਜੀ ਰੱਖਿਆ ਕਰਨਗੇ। ਤੁਹਾਡੀ ਕਿਸੇ ਵੀ ਤਰ੍ਹਾਂ ਦੀ ਮਨੋਕਾਮਨਾ ਹੈ ਜਾਂ ਕੋਈ ਮਨ ਦੀ ਇੱਛਾ ਹੈ, ਬੁੱਧਵਾਰ ਦੇ ਦਿਨ ਗਣੇਸ਼ ਮਹਾਰਾਜ ਜੀ ਦੀ ਪੂਜਾ ਕਰੋ। ਗਣੇਸ਼ ਗਾਇਤਰੀ ਦੀ ਇੱਕ ਮਾਲਾ ਰੋਜ਼ ਜਪੋ। ਆਪਣੀ ਇੱਛਾ ਗਣੇਸ਼ ਜੀ ਨੂੰ ਕਹੋ, ਉਹ ਤੁਰੰਤ ਹੀ ਤੁਹਾਡੀ ਇੱਛਾ ਪੂਰੀ ਕਰਨਗੇ। ਗਣੇਸ਼ ਜੀ ਪ੍ਰਥਮ ਪੂਜੀਏ ਦੇਵਤਾ ਹਨ। ਕਿਸੇ ਵੀ ਧਾਰਮਿਕ ਕੰਮ ਵਿੱਚ ਅਸੀਂ ਸਰਵ ਪ੍ਰਥਮ ਗਣੇਸ਼ ਜੀ ਦੀ ਪੂਜਾ ਕਰਦੇ ਹਾਂ। ਇਸ ਲਈ ਕਰਦੇ ਹਾਂ ਕਿ ਜੇਕਰ ਅਸੀਂ ਕੋਈ ਵੀ ਅਨੁਸ਼ਾਸਨ ਜਾਂ ਮੰਗਲ ਕੰਮ ਕਰ ਰਹੇ ਹਾਂ, ਇਹਨਾਂ ਕੰਮਾਂ 'ਚ ਕੋਈ ਰੁਕਾਵਟ ਆ ਰਹੀ ਹੈ, ਗਣੇਸ਼ ਜੀ ਸਮਸਤ ਪ੍ਰਕਾਰ ਦੀਆਂ ਰੁਕਾਵਟਾਂ ਦੂਰ ਕਰਨ ਵਾਲੇ ਹੁੰਦੇ ਹਨ। ਕਈ ਤਰ੍ਹਾਂ ਦੇ ਸੰਕਟਾਂ ਤੋਂ ਮੁਕਤੀ ਦਿਵਾਉਂਦੇ ਹਨ। ਗਣੇਸ਼ ਜੀ ਨੂੰ ਵਿਘਨ ਹਰਤਾ ਕਿਹਾ ਗਿਆ ਹੈ, ਸੰਕਟ ਮੋਚਨ ਕਿਹਾ ਗਿਆ ਹੈ। ਕੋਈ ਵੀ ਤੁਹਾਡੀ ਕਾਮਨਾ ਹੋਵੇ, ਭਗਵਾਨ ਗਣੇਸ਼ ਜੀ ਦੀ ਪੂਜਾ ਕਰਦੇ ਰਹੋ, ਉਹਨਾਂ ਨੂੰ ਪ੍ਰਾਰਥਨਾ ਕਰੋ ਤਾਂ ਉਹ ਤੁਹਾਡੀ ਮਨੋਕਾਮਨਾ ਜਲਦੀ ਪੂਰੀ ਕਰ ਦਿੰਦੇ ਹਨ। ਚਾਹੇ ਤੁਹਾਡੇ ਵਿਆਹ ਦੇ ਵਿੱਚ ਕੋਈ ਰੁਕਾਵਟ ਹੈ ਜਾਂ ਸੰਤਾਨ ਨਾ ਪ੍ਰਾਪਤੀ ਦੇ ਯੋਗ ਹਨ, ਧਨ ਦੀ ਸਮੱਸਿਆ ਹੋਵੇ ਅਤੇ ਜੇਕਰ ਸੰਪੂਰਨ ਸ਼ਕਤੀ ਕਮਜ਼ੋਰ ਹੈ, ਤੁਹਾਨੂੰ ਕਿਤੇ ਵੀ ਸਫਲਤਾ ਨਹੀਂ ਮਿਲ ਰਹੀ, ਵਪਾਰ ਜਾਂ ਨੌਕਰੀ ਦੇ ਵਿੱਚ ਸਫਲਤਾ ਨਹੀਂ ਮਿਲ ਰਹੀ, ਕਿਸੇ ਵੀ ਪ੍ਰਕਾਰ ਦੀ ਕੋਈ ਪਰੇਸ਼ਾਨੀ ਹੈ, ਇਹਨਾਂ ਨੂੰ ਭਗਵਾਨ ਗਣੇਸ਼ ਜੀ ਦੂਰ ਕਰ ਦਿੰਦੇ ਹਨ। ਹਰ ਰੋਜ਼ ਅਸੀਂ ਪੂਜਾ ਕਰਦੇ ਹਾਂ, ਤੁਹਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਗਣੇਸ਼ ਜੀ ਦੀ ਪੂਜਾ ਕਰਨੀ ਹੈ। ਇਸ਼ਨਾਨ ਕਰਨ ਤੋਂ ਬਾਅਦ ਸੂਰਜ ਦੇਵਤਾ ਨੂੰ ਜਲ ਅਰਪਿਤ ਕਰੋ। ਉਸ ਤੋਂ ਬਾਅਦ ਜੋ ਮੰਦਰ 'ਚ ਜਾਂਦੇ ਹੋ, ਗਣੇਸ਼ ਜੀ ਦੀ ਪੂਜਾ ਕਰਕੇ ਉਹਨਾਂ ਦੇ ਮੰਤਰ ਦਾ ਜਾਪ ਕਰੋ। ਉਸ ਤੋਂ ਬਾਅਦ ਬਾਕੀ ਸਾਰੇ ਦੇਵੀ ਦੇਵਤਿਆਂ ਦੀ ਪੂਜਾ ਕਰੋ। ਸਰਵਪ੍ਰਥਮ ਭਗਵਾਨ ਗਣੇਸ਼ ਜੀ ਦਾ ਪ੍ਰਤੀਕਾਲ ਉੱਠ ਕੇ ਜੇਕਰ ਤੁਸੀਂ ਸਰਵਪ੍ਰਥਮ ਗਣੇਸ਼ ਜੀ ਨੂੰ ਗਣੇਸ਼ ਜੀ ਦਾ ਸਿਮਰਨ ਕਰਦੇ ਹੋ, ਆਪਣੇ ਬਿਸਤਰ 'ਤੇ ਹੀ ਬੈਠੇ, ਜਿਵੇਂ ਕਿ ਤੁਸੀਂ ਸੌਂ ਕੇ ਉੱਠੇ ਹੋ, ਸਰਵ ਸਰਵਪ੍ਰਥਮ ਆਪਣੇ ਹੱਥਾਂ ਦੇ ਦਰਸ਼ਨ ਕਰੋ। ਉਸ ਤੋਂ ਬਾਅਦ ਭਗਵਾਨ ਗਣੇਸ਼ ਜੀ ਦਾ ਸਿਮਰਨ ਕਰੋ, ਤਾਂ ਇਸ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਜਾਂ ਤੁਹਾਡੇ ਦਿਨ ਭਰ ਦੇ ਕੰਮਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਬਾਧਾ ਖਤਮ ਹੋ ਜਾਂਦੀ ਹੈ। ਭਗਵਾਨ ਗਣੇਸ਼ ਜੀ ਦੇ ਸਿਮਰਨ ਨਾਲ ਹੀ ਸਮਸਤ ਪ੍ਰਕਾਰ ਦੇ ਵਿਘਨ ਦੂਰ ਹੋ ਜਾਂਦੇ ਹਨ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਬੁੱਧਵਾਰ ਦੇ ਦਿਨ। ਇਹ ਦਿਨ ਗਣੇਸ਼ ਜੀ ਦਾ ਵਿਸ਼ੇਸ਼ ਦਿਨ ਹੁੰਦਾ ਹੈ। ਵੈਸੇ ਹਰ ਰੋਜ਼ ਭਗਵਾਨ ਗਣੇਸ਼ ਜੀ ਦੀ ਪੂਜਾ ਕਰਦੇ ਹਾਂ, ਪਰ ਬੁੱਧਵਾਰ ਦੇ ਦਿਨ ਤੁਸੀਂ ਵਿਸ਼ੇਸ਼ ਰੂਪ ਦੇ ਨਾਲ ਭਗਵਾਨ ਗਣੇਸ਼ ਜੀ ਦੀ ਪੂਜਾ ਅਰਪਿਤ ਕਰੋ।
ਪੂਜਾ ਅਰਾਧਨਾ ਕਰੋ, ਕਿਉਂਕਿ ਇਹ ਦਿਨ ਗਣੇਸ਼ ਜੀ ਨੂੰ ਸਮਰਪਿਤ ਹੈ। ਇਸ ਦਿਨ ਅਗਰ ਅਸੀਂ ਗਣੇਸ਼ ਜੀ ਦੀ ਪੂਜਾ ਕਰਦੇ ਹਾਂ ਤਾਂ ਸਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਤੇ ਅੱਜ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਅਸੀਂ ਗਣੇਸ਼ ਜੀ ਦੀ ਪੂਜਾ ਕਰਨੀ ਹੈ ਤਾਂ ਜੋ ਸਾਡੀਆਂ ਸਾਰੀਆਂ ਇੱਛਾਵਾਂ ਗਣੇਸ਼ ਜੀ ਦੀ ਕਿਰਪਾ ਦੇ ਨਾਲ ਪੂਰੀਆਂ ਹੋ ਜਾਣ। ਤੁਹਾਡੇ ਕੰਮ ਦੇ ਵਿੱਚ ਸਫਲਤਾ ਲਈ, ਮਨ ਦੀਆਂ ਇੱਛਾਵਾਂ ਲਈ ਗਣੇਸ਼ ਜੀ ਤੁਹਾਨੂੰ ਰਸਤਾ ਦਿਖਾਉਣ ਅਤੇ ਫਿਰ ਜਲਦੀ ਹੀ ਮਨ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਜੇਕਰ ਤੁਸੀਂ ਕਿਸੇ ਵੀ ਸੰਕਟ ਤੋਂ ਗੁਜ਼ਰ ਰਹੇ ਹੋ ਤੇ ਇਹ ਪੂਜਾ ਵਿਧੀ ਵਿਧਾਨ ਦੇ ਨਾਲ ਕਰਨੀ ਚਾਹੀਦੀ ਹੈ ਤੇ ਇਹ ਉਪਾਅ ਕਰਨਾ ਚਾਹੀਦਾ ਹੈ। ਹੁਣ ਗੱਲ ਕਰਦੇ ਹਾਂ ਕਿ ਪੂਜਾ ਵਿਧੀ ਵਿਧਾਨ ਬਾਰੇ। ਜੇਕਰ ਕਿਸੇ ਵੀ ਤਰ੍ਹਾਂ ਦੀ ਕਾਮਨਾ ਹੈ ਤੇ ਤੁਸੀਂ ਕੱਲ੍ਹ ਜਲਦੀ ਉੱਠੋ ਅਤੇ ਆਪਣੇ ਮਨ ਦੇ ਵਿੱਚ ਗਣੇਸ਼ ਗਣੇਸ਼ ਜੀ ਨੂੰ ਸਿਮਰਨ ਕਰੋ ਤੇ ਜੋ ਵੀ ਤੁਹਾਡੇ ਮਨ ਦੀ ਇੱਛਾ ਹੈ ਭਗਵਾਨ ਗਣੇਸ਼ ਜੀ ਨੂੰ ਪ੍ਰਾਰਥਨਾ ਕਰਦੇ ਰਹੋ ਕਿ ਤੁਸੀਂ ਇਸ ਪਰੇਸ਼ਾਨੀ ਤੋਂ ਪਰੇਸ਼ਾਨ ਹੋ। ਮੰਨ ਲਓ ਤੁਹਾਨੂੰ ਧਨ ਦੀ ਪਰੇਸ਼ਾਨੀ ਹੈ, ਤੁਸੀਂ ਕਰਜ਼ੇ ਦੇ ਨਾਲ ਦੱਬੇ ਹੋ ਜਾਂ ਸੰਤਾਨ ਪ੍ਰਾਪਤੀ ਦੀ ਕਾਮਨਾ ਹੈ, ਤੁਹਾਡੀ ਸ਼ਾਦੀ ਦੇ ਵਿੱਚ ਰੁਕਾਵਟ ਆ ਰਹੀ ਹੈ, ਤੁਹਾਡੀ ਕੋਈ ਵੀ ਕਾਮਨਾ ਹੋ ਸਕਦੀ ਹੈ ਕਿਸੇ ਵੀ ਕੰਮ ਦੇ ਲਈ ਭਗਵਾਨ ਗਣੇਸ਼ ਜੀ ਦੀ ਆਰਾਧਨਾ ਕਰੋ। ਜਦੋਂ ਤੁਸੀਂ ਸੌਂ ਕੇ ਉੱਠਦੇ ਹੋ ਤਾਂ ਆਪਣੇ ਆਪ ਨੂੰ ਗਣੇਸ਼ ਜੀ ਨੂੰ ਸਿਮਰਨ ਕਰਦੇ ਹੋਏ, ਆਪਣੀਆਂ ਇੱਛਾਵਾਂ ਦੱਸਦੇ ਹੋਏ ਪ੍ਰਾਰਥਨਾ ਕਰੋ ਕਿ ਮੈਂ ਅੱਜ ਤੁਹਾਡੀ ਵਿਸ਼ੇਸ਼ ਪੂਜਾ ਸ਼ੁਰੂ ਕਰਨ ਜਾ ਰਿਹਾ ਹਾਂ ਜਾਂ ਜਾ ਰਹੀ ਹਾਂ ਤੇ ਮੇਰੀ ਜੋ ਵੀ ਪਰੇਸ਼ਾਨੀ ਹੈ ਉਸ ਨੂੰ ਦੂਰ ਕਰੋ। ਉਸ ਤੋਂ ਬਾਅਦ ਇਸ਼ਨਾਨ ਕਰ ਲਓ ਤੇ ਫਿਰ ਸਾਫ਼ ਸੁਥਰੇ ਕੱਪੜੇ ਪਹਿਨ ਲਓ, ਫਿਰ ਪੂਜਾ ਕਰਨੀ ਹੈ। ਤੇ ਜੇਕਰ ਤੁਹਾਡੇ ਘਰ ਦੇ ਆਲੇ ਦੁਆਲੇ ਗਣੇਸ਼ ਜੀ ਦਾ ਮੰਦਿਰ ਹੈ, ਉੱਥੇ ਜਾ ਕੇ ਪੂਰੇ ਵਿਧੀ ਵਿਧਾਨ ਦੇ ਨਾਲ ਪੂਜਾ ਕਰ ਸਕਦੇ ਹੋ, ਜਾਂ ਆਪਣੇ ਹੀ ਘਰ ਦੇ ਵਿੱਚ ਜੇਕਰ ਮੂਰਤੀ ਜਾਂ ਗ੍ਰਹਿ ਸਥਾਪਿਤ ਹੈ, ਵਿਗ੍ਰਹਿ ਦੀ ਪੂਜਾ ਦਾ ਖਾਸ ਮਹੱਤਵ ਹੁੰਦਾ ਹੈ। ਜੇਕਰ ਗਣੇਸ਼ ਜੀ ਦਾ ਵਿਗ੍ਰਹਿ ਸਥਾਪਿਤ ਹੈ ਤਾਂ ਤੁਸੀਂ ਉਸ ਦਾ ਅਭਿਸ਼ੇਕ ਕਰਕੇ ਵਿਧੀ ਵਿਧਾਨ ਦੇ ਨਾਲ ਪੂਜਾ ਕਰ ਸਕਦੇ ਹੋ। ਪਰ ਅਗਰ ਵਿਗ੍ਰਹਿ ਨਹੀਂ ਹੈ ਤਾਂ ਆਪਣੇ ਘਰ ਦੇ ਮੰਦਰ ਦੇ ਵਿੱਚ ਟੋਟੇ ਦਾ ਫੋਟੋ ਦਾ ਅਭਿਸ਼ੇਕ ਕਰਕੇ ਤੁਸੀਂ ਤੁਸੀਂ ਪੂਰੀ ਵਿਧੀ ਵਿਧਾਨ ਦੇ ਨਾਲ ਪੂਜਾ ਕਰ ਸਕਦੇ ਹੋ। ਅਭਿਸ਼ੇਕ ਕਰਨਾ ਹੈ ਜਾਂ ਫਿਰ ਗੰਗਾ ਜਲ ਨਾਲ, ਕੱਚੇ ਦੁੱਧ ਨਾਲ ਜਾਂ ਪੰਚਾ ਅੰਮ੍ਰਿਤ ਨਾਲ ਨਾਲ ਕਰ ਸਕਦੇ ਹੋ, ਜਿਵੇਂ ਵੀ ਤੁਹਾਨੂੰ ਸਹੀ ਲੱਗੇ। ਦਹੀਂ, ਘਿਓ ਅਤੇ ਸ਼ਹਿਦ, ਸ਼ੱਕਰ ਤੇ ਇਹ ਸਭ ਚੀਜ਼ਾਂ ਮਿਲਾ ਕੇ ਭਗਵਾਨ ਗਣੇਸ਼ ਜੀ ਦਾ ਅਭਿਸ਼ੇਕ ਕਰੋ ਅਤੇ ਭਗਵਾਨ ਗਣੇਸ਼ ਜੀ ਨੂੰ ਪੀਲੇ ਕੱਪੜੇ ਪਾਓ ਤੇ ਇੱਤਰ ਚੜਾਓ। ਇੱਤਰ ਚੜਾਉਣਾ ਜ਼ਰੂਰੀ ਹੁੰਦਾ ਹੈ। ਪੂਜਾ ਦੇ ਵਿੱਚ ਜਿੰਨੀਆਂ ਵੀ ਤੁਸੀਂ ਸਮੱਗਰੀਆਂ ਤੁਸੀਂ ਚੜਾ ਰਹੇ ਹੋ, ਤਾਂ ਇੱਕ ਇੱਕ ਸਮੱਗਰੀ ਤੁਹਾਡੀ ਇੱਛਾ ਪੂਰੀ ਕਰਦੀ ਹੈ। ਇਸ ਲਈ ਪੂਜਾ ਵਿੱਚ ਸਮੱਗਰੀਆਂ ਉਪਲਬਧ ਕਰੋ। ਜੇਕਰ ਸੰਭਵ ਹਨ ਤਾਂ ਇੱਤਰ ਚੜਾਉਣ ਤੋਂ ਬਾਅਦ ਤੁਸੀਂ ਪੀਲਾ ਜਨੇਊ ਚੜਾਉਣਾ ਹੈ। ਘਿਓ ਦਾ ਦੀਵਾ ਜਗਾਓ ਤੇ ਧੂਪ ਜਗਾਓ ਤੇ ਤੇ ਆਕੜੇ ਦਾ ਫੁੱਲ ਵੀ ਅਰਪਿਤ ਕਰੋ। ਇਸ ਦੇ ਨਾਲ ਤੁਹਾਡੇ ਮਨ ਦੀ ਇੱਛਾ ਜ਼ਰੂਰ ਪੂਰੀ ਹੁੰਦੀ ਹੈ। ਪੀਲੇ ਫੁੱਲਾਂ ਦੀ ਮਾਲਾ ਚੜਾਉਣੀ ਹੈ ਤੇ ਦੁਰਵਾ ਵੀ ਚੜਾਉਣਾ ਹੈ। ਅਗਰ ਤੁਹਾਡੇ ਕੋਲ ਪੰਜ ਦੁਰਵਾ ਹਨ, ਗਿਆਰਾਂ ਇੱਕੀ ਦੁਰਵਾ ਦੀ ਮਾਲਾ ਬਣਾ ਕੇ ਗਣੇਸ਼ ਜੀ ਨੂੰ ਚੜਾਓ। ਇਸ ਨਾਲ ਤੁਹਾਡੀ ਇੱਛਾ ਜ਼ਰੂਰ ਪੂਰੀ ਹੋਵੇਗੀ। ਭਗਵਾਨ ਗਣੇਸ਼ ਜੀ ਨੂੰ ਹਲਦੀ ਅਤੇ ਭਗਵਾਨ ਗਣੇਸ਼ ਜੀ ਨੂੰ ਸੰਦੂਰ ਦਾ ਇੱਕ ਟੀਕਾ ਲਗਾਓ ਅਤੇ ਅਕਸ਼ਤ ਦਾ ਟੀਕਾ ਵੀ ਉਹਨਾਂ ਦੇ ਮਸਤਕ ਤੇ ਜ਼ਰੂਰ ਲਗਾਓ। ਅਕਸ਼ਤ ਮਤਲਬ ਜੋ ਸਾਬਤ ਚਾਵਲ, ਕੋਈ ਵੀ ਟੋਟਾ ਨਹੀਂ ਹੁੰਦਾ, ਉਹ ਉਹਨਾਂ ਦੇ ਮਸਤਕ ਤੇ ਲਗਾ ਦਿਓ ਤੇ ਉਸ ਨਾਲ ਤੁਹਾਡੇ ਜੀਵਨ ਦੇ ਵਿੱਚ ਕੋਈ ਵੀ ਸੰਕਟ ਆਉਂਦਾ ਹੈ ਤੇ ਜਲਦੀ ਹੀ ਦੂਰ ਹੋ ਜਾਂਦਾ ਹੈ। ਪੀਲੇ ਰੰਗ ਦਾ ਮੋਤਿਕ ਚੜਾਓ ਤੇ ਜਦੋਂ ਇਸ ਦਿਨ ਉਹਨਾਂ ਨੂੰ ਉਹਨਾਂ ਦੀ ਮਨ ਮਨਪਸੰਦ ਚੀਜ਼ ਚੜਾਉਂਦੇ ਹੋ ਤਾਂ ਹੋਰ ਵੀ ਖੁਸ਼ ਹੁੰਦੇ ਹਨ। ਇਸ ਦਿਨ ਮੂੰਗ ਜ਼ਰੂਰ ਚੜਾਓ, ਸਾਬਤ ਮੂੰਗ ਹੋਣੇ ਚਾਹੀਦੇ ਹਨ, ਕੋਈ ਵੀ ਟੁਕੜਾ ਨਹੀਂ ਹੋਣਾ ਚਾਹੀਦਾ। ਮੂੰਗ ਚੜਾ ਦਿਓ ਤੇ ਤੁਸੀਂ ਧਨੀਏ ਦਾ ਪ੍ਰਸ਼ਾਦ ਵੀ ਬਣਾਉਣਾ ਹੈ। ਧਨੀਏ ਦਾ ਮਤਲਬ ਹੀ ਧਨ ਹੁੰਦਾ ਹੈ। ਜਿਵੇਂ ਕਿ ਆਪਾਂ ਧਨ ਤੇਰਸ 'ਤੇ ਵੀ ਧਨੀਏ ਦੀ ਪੂਜਾ ਕਰਦੇ ਹਾਂ ਜਾਂ ਧਨੀਆ ਖਰੀਦਦੇ ਹਾਂ ਤੇ ਧਨੀਆ ਨੂੰ ਭੁੰਨ ਲੈਣਾ ਹੈ। ਉਸ ਦੇ ਵਿੱਚ ਘਿਓ ਤੇ ਚੀਨੀ ਪਾ ਕੇ ਉਸ ਦਾ ਚੂਰਮਾ ਬਣਾ ਕੇ ਭਗਵਾਨ ਗਣੇਸ਼ ਜੀ ਨੂੰ ਚੜਾਉਣਾ ਹੈ। ਇਸ ਭੋਗ ਤੋਂ ਗਣੇਸ਼ ਜੀ ਕਾਫੀ ਪ੍ਰਸੰਨ ਹੁੰਦੇ ਹਨ। ਇਹ ਭੋਗ ਉਹਨਾਂ ਨੂੰ ਕਾਫੀ ਪਸੰਦ ਹੈ। ਹਰ ਬੁੱਧਵਾਰ ਇਹ ਭੋਗ ਭਗਵਾਨ ਜੀ ਨੂੰ ਜ਼ਰੂਰ ਅਰਪਿਤ ਕਰੋ। ਇਸ ਦੇ ਨਾਲ ਨਾਲ ਮੋਤਿਕ ਦਾ ਭੋਗ ਵੀ ਜ਼ਰੂਰ ਚੜਾਓ ਜਾਂ ਮੋਤਿਕ ਉਪਲਬਧ ਨਾ ਹੋਣ ਤੇ ਬੂੰਦੀ ਦੇ ਲੱਡੂ ਦਾ ਭੋਗ ਵੀ ਚੜਾ ਸਕਦੇ ਹੋ ਜਾਂ ਮੂੰਗ ਦਾ ਹਲਵਾ ਵੀ ਚੜਾ ਸਕਦੇ ਹੋ, ਪਰ ਮੇਨ ਜੋ ਧਨੀਏ ਦਾ ਪ੍ਰਸ਼ਾਦ ਹੈ ਉਹ ਜ਼ਰੂਰ ਗਣੇਸ਼ ਜੀ ਨੂੰ ਚੜਾਉਣਾ ਹੈ। ਫੁੱਲਾਂ ਦਾ ਭੋਗ ਭਗਵਾਨ ਜੀ ਨੂੰ ਚੜਾਓ ਤੇ ਵਿਧੀ ਵਿਧਾਨ ਦੇ ਨਾਲ ਪੂਜਾ ਕਰੋ। ਜਦੋਂ ਤੁਸੀਂ ਗਣੇਸ਼ ਜੀ ਦੀ ਪੂਜਾ ਕਰਦੇ ਹੋ, ਇੱਕ ਮੰਤਰ ਤੁਸੀਂ ਉਚਾਰਨ ਕਰਨਾ ਹੈ। ਇਸ ਮੰਤਰ ਦੇ ਨਾਲ ਧਨ ਦੀ ਪ੍ਰਾਪਤੀ ਹੁੰਦੀ ਹੈ। ਇਸ ਲਈ ਪੂਜਾ ਨਾਲ ਤੁਹਾਡੀ ਇਹ ਕਾਮਨਾ ਵੀ ਪੂਰੀ ਹੁੰਦੀ ਹੈ। ਮੰਤਰ ਹੈ ਓਮ ਨਮੇ ਭਗਵਤੇ ਗਜਨਨ ਆਇਆ। ਇਸ ਮੰਤਰ ਨੂੰ ਇੱਕ ਸੌ ਅੱਠ ਵਾਰ ਉਚਾਰੋ ਤੇ ਅਗਰ ਸਮਾਂ ਹੈ ਤਾਂ ਗਿਆਰਾਂ ਮਾਲਾ ਵੀ ਜਪ ਲਓ। ਸੱਤ ਬੁੱਧਵਾਰ ਅਜਿਹਾ ਜ਼ਰੂਰ ਕਰੋ। ਸੱਤ ਬੁੱਧਵਾਰ ਲਗਾਤਾਰ ਐਵੇਂ ਕਰ ਲਓ ਤੇ ਯਕੀਨ ਕਰਕੇ ਮੰਨਿਓ ਕਿ ਤੁਹਾਡੀ ਜ਼ਿੰਦਗੀ ਦੇ ਸਾਰੇ ਸੰਕਟ ਦੂਰ ਹੋ ਜਾਣਗੇ ਤੇ ਕੋਈ ਵੀ ਮੁਸ਼ਕਲ ਨਹੀਂ ਆਏਗੀ। ਤੁਹਾਨੂੰ ਆਪਣੀ ਸਫਲਤਾ ਦੇ ਰਸਤੇ ਨਜ਼ਰ ਆਉਣ ਲੱਗ ਜਾਣਗੇ। ਗਣੇਸ਼ ਜੀ ਸੰਕਟ ਮੋਚਨ ਹਨ।
ਭਗਵਾਨ ਜੀ ਦੀ ਕਿਰਪਾ ਦੇ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਅਗਰ ਸੰਤਾਨ ਪ੍ਰਾਪਤੀ ਦੀ ਇੱਛਾ ਹੈ, ਪੁੱਤਰ ਪ੍ਰਾਪਤੀ ਦੀ ਇੱਛਾ ਹੈ, ਤਾਂ ਜ਼ਰੂਰ ਤੁਹਾਡੀ ਪੂਰੀ ਹੋ ਜਾਵੇਗੀ। ਤੇ ਇਸ ਮੰਤਰ ਦਾ ਜਾਪ ਇੱਕ ਸੌ ਅੱਠ ਵਾਰ ਤੁਸੀਂ ਜ਼ਰੂਰ ਕਰਨਾ ਹੈ। ਵਿਸ਼ਵਾਸ ਤੁਹਾਡਾ ਅਟੁੱਟ ਹੋਣਾ ਚਾਹੀਦਾ ਹੈ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਸਾਡੀ ਇਹ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।